ਸਵਾਗਤ ਹੈ ਜੀ। ਤੁਸੀਂ ਦੇਖ ਰਹੇ ਹੋ Real Fact News ਤੇ ਅੱਜ 1 ਜੂਨ ਦਾ ਦਿਨ ਹੈ ਤੇ 1 ਜੂਨ, ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਦੇ ਵਿੱਚ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਪਾਰਲੀਮੈਂਟ ਦੀਆਂ ਚੋਣਾਂ ਹੋਣ ਜਾ ਰਹੀਆਂ ਹੈ ਤੇ ਇਹਨਾਂ ਚੋਣਾਂ ਦੇ ਵਿੱਚ ਲੋਕਾਂ ਦੇ ਵਿੱਚ ਜਿਹੜਾ ਜੋਸ਼ ਦਿਖਾਉਣ ਲਈ ਅੱਜ Real Fact News ਦੀ ਟੀਮ ਵੱਖ-ਵੱਖ ਪਿੰਡਾਂ ਦਾ ਅਸੀਂ ਦੌਰਾ ਕਰ ਰਹੇ ਹਾਂ। ਇਸ ਵਕਤ ਅਸੀਂ ਪਹੁੰਚੇ ਹਾਂ ਇਤਿਹਾਸਕ ਨਗਰ, ਦਸ਼ਮੇਸ਼ ਪਿਤਾ ਦੀ ਚਰਨ ਛੋਹ ਪ੍ਰਾਪਤ ਧਰਤੀ ਦੀਨਾ ਸਾਹਿਬ, ਔਰ ਦੀਨਾ ਸਾਹਿਬ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਆਜ਼ਾਦ ਉਮੀਦਵਾਰ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਸੁਪੁੱਤਰ ਸਰਬਜੀਤ ਸਿੰਘ ਜੀ ਖਾਲਸਾ, ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਉਹਨਾਂ ਦੇ ਜਿਹੜਾ ਪੂਰੀ ਟੀਮ ਹੈ, ਉਹਨਾਂ ਵੱਲੋਂ ਸਭ ਤੋਂ ਪਹਿਲਾਂ ਉਹਨਾਂ ਦਾ ਚੋਣ ਨਿਸ਼ਾਨ ਗੰਨਾ ਕਿਸਾਨ। ਇੱਕ ਝਲਕ ਦਿਖਾਉਣੀ ਚਾਹੁੰਦਾ ਕਿ ਗੰਨੇ ਦਾ ਜਿਹੜੀ ਰਸ ਹੈ, ਉਹਦੀ ਸਟਾਲ ਲਗਾਈ ਗਈ ਹੈ। ਗੰਨੇ ਦਾ ਰਸ, ਛਬੀਲ ਪਿਆਇਆ ਜਾ ਰਿਹਾ, ਟਰਾਲੀ ਗੰਨੇ ਦੀ ਭਰੀ ਖੜੀ ਹੈ। ਇਹ ਸਰਬਜੀਤ ਸਿੰਘ ਖਾਲਸਾ ਦਾ ਜਿਹੜਾ ਚੋਣ ਨਿਸ਼ਾਨ ਵੀ ਹੈ। ਦੂਜੇ ਪਾਸੇ ਮੇਰੇ ਨਾਲ ਇਸ ਵਕਤ ਸਮੁੱਚਾ ਜਿਹੜਾ ਪੰਚਾਇਤ ਮੈਂਬਰ ਸਮੇਤ ਦੀਨਾ ਸਾਹਿਬ ਦੇ ਸਰਪੰਚ ਬਲਜੀਤ ਸਿੰਘ ਜੀ, ਜਿਨ੍ਹਾਂ ਨੇ ਇਸ ਵਾਰ ਆਜ਼ਾਦ ਉਮੀਦਵਾਰ ਦੀ ਹਮਾਇਤ ਕਰਨ ਦਾ ਫੈਸਲਾ ਲਿਆ ਹੈ ਤੇ ਗੱਲਬਾਤ ਕਰਦੇ ਆ। ਸਰਪੰਚ ਸਾਹਿਬ, ਕਿਵੇਂ ਲੱਗ ਰਿਹਾ ਮਾਹੌਲ? ਜਿਵੇਂ ਅੱਜ ਐਂ ਲੱਗ ਰਿਹਾ ਜਿਵੇਂ ਕਿਸੇ ਮੇਲੇ 'ਚ ਆਏ ਹੁੰਦੇ ਆ।
ਪਹਿਲਾਂ ਤਾਂ ਸਾਰੇ ਸੰਗਤ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਗੱਲ ਇਹ ਆ ਵੀ ਲੋਕਾਂ 'ਚ ਬਹੁਤ ਭਾਰੀ ਉਤਸ਼ਾਹ ਹੈ। ਜ਼ਮੀਰਾਂ ਜਾਗਦੀਆਂ ਵਾਲੇ ਲੋਕ ਆ ਜਿਹੜੇ ਸਰਬਜੀਤ ਮਲੋਏ ਨੂੰ ਵੋਟ ਪਾਉਂਦੇ ਆ ਤੇ ਵਾਹਿਗੁਰੂ ਦੀ ਇੰਨੀ ਕਿਰਪਾ ਵੀ ਧੰਨ ਧੰਨ ਹੋਈ ਪਈ ਆ। ਸਾਰੇ ਬਾਕੀ ਵਿਹਲੇ ਬੈਠੇ ਆ, ਅਕਾਲੀ ਦੇਖ ਲਓ, ਕਾਂਗਰਸੀ ਦੇਖ ਲਓ, ਕਿਸੇ ਦੇ ਬੂਥ ਤੇ ਕੋਈ ਇਕੱਠ ਨਹੀਂ। ਤੇ ਬੂਥ ਚਾਹੇ ਲੋਕਾਂ ਨੇ ਲਾ ਹੀ ਲਏ, ਆਪਦੀ ਹੈੱਡ ਪਗਾ ਲਈ, ਬੂਥ ਲਾ ਲਏ, ਪਰ ਲੋਕ ਵੋਟ ਪਾ ਕੇ ਹੀ ਖੁਸ਼ ਨਹੀਂ। ਤੇ ਵਾਹਿਗੁਰੂ ਦੀ ਕਿਰਪਾ ਹੋ ਗਈ, ਇੱਥੋਂ ਵੱਡੀ ਲੀਡ ਨਾਲ ਜਿੱਤਾਂਗੇ ਦੀਨਾ ਸਾਹਿਬ ਤੋਂ ਅਸੀਂ।
ਸਰਬਜੀਤ ਸਿੰਘ ਜੀ ਖਾਲਸਾ ਦਾ ਉਹਨਾਂ ਦਾ ਚੋਣ ਨਿਸ਼ਾਨ ਹੈ ਜਿਵੇਂ ਗੰਨਾ, ਤੇ ਤੁਸੀਂ ਗੰਨੇ ਦੇ ਰਸ ਦਾ ਹੀ ਜਿਹੜੇ ਸਟਾਲ ਲਗਾਤੀ।
ਇਹ ਸੰਗਤ ਆ ਜੀ, ਵਾਹਿਗੁਰੂ ਦੀ ਕਿਰਪਾ ਹੋ ਗਈ ਸੰਗਤਾਂ ਦੀ ਵੀ ਅਸੀਂ ਗੰਨੇ ਦਾ ਜੂਸ ਪਿਆਉਣਾ, ਇਹ ਸੰਗਤ ਨੂੰ ਹੀ ਆ ਸਾਰੀ ਸੇਵਾ ਜੀ। ਅੱਛਾ। ਤੇ ਵਾਹਿਗੁਰੂ ਦੀ ਕਿਰਪਾ ਹੋ ਗਈ, ਸੰਗਤ ਨੇ ਆਪ ਹੀ ਗੰਨਾ ਲਿਆਂਦਾ, ਮੈਨੂੰ ਤਾਂ ਕੋਈ ਪਤਾ ਨਹੀਂ ਕਿੱਥੋਂ ਲਿਆਂਦਾ ਤੇ ਲਿਆ ਕੇ ਖੜੀ ਕਰਤੀ। ਤੇ ਜਦੋਂ ਲੋਕਾਂ 'ਚ ਉਤਸ਼ਾਹ ਹੋ ਗਿਆ ਜੀ, ਲੋਕਾਂ ਦਾ ਹਜੂਮ ਜਿਹੜੇ ਪਾਸੇ ਨੂੰ ਤੁਰ ਪੈਂਦਾ, ਫਿਰ ਤੁਹਾਨੂੰ ਪਤਾ ਹੀ ਹੈ।
ਸਰਪੰਚ ਸਾਹਿਬ, ਜਿਵੇਂ ਅਸੀਂ ਪਹਿਲਾਂ ਦੇਖਿਆ ਦੂਜੀਆਂ ਸਟੇਟਾਂ ਦੇ ਵਿੱਚ ਪੋਲਿੰਗ ਬਹੁਤ ਘੱਟ ਹੋਈ ਹੈ, ਕਈ ਸਟੇਟਾਂ 'ਚ ਜਿਹੜੀ ਪੋਲਿੰਗ ਘੱਟ ਹੋਈ ਹੈ, ਇਸ ਕਰਕੇ ਪੰਜਾਬ ਦੇ ਵਿੱਚ ਜਿਹੜਾ ਪ੍ਰਸ਼ਾਸਨ, ਇਲੈਕਸ਼ਨ ਕਮਿਸ਼ਨ ਪੱਬਾਂ ਭਾਰ ਸੀ ਕਿ ਪੋਲਿੰਗ ਜਿਹੜੀ ਵੱਧ ਤੋਂ ਵੱਧ ਕਰਵਾਈ ਜਾਵੇ। ਸਵੇਰ ਤੋਂ ਲੈ ਕੇ ਜੇ ਦੀਨਾ ਸਾਹਿਬ ਦੀ ਗੱਲ ਕੀਤੀ ਜਾਵੇ, ਕਿਵੇਂ ਲੱਗਦਾ ਲੋਕਾਂ ਦੇ ਵਿੱਚ ਵੋਟ ਪਾਉਣ ਲਈ ਉਤਸ਼ਾਹ ਨਜ਼ਰ ਆ ਰਿਹਾ ਹੈ?
ਵੋਟ ਪਾਉਣ ਲਈ ਬਹੁਤ ਭਾਰੀ ਉਤਸ਼ਾਹ ਹੈ ਜੀ। ਅੰਦਰ ਲਾਈਨਾਂ ਲੱਗੀਆਂ ਪਈਆਂ, ਸਵੇਰ 7 ਵਜੇ ਲਾਈਨ ਲੱਗੀ, 6:55 ਤੇ ਲੋਕ ਵੋਟ ਪਾਉਣ ਪਹੁੰਚ ਗਏ ਸੀ, ਪਰ ਥੋੜਾ ਮਸ਼ੀਨ ਦਾ ਪ੍ਰੋਸੈਸ ਬਿਜੀ ਹੋਣ ਕਰਕੇ ਥੋੜਾ ਟਾਈਮ ਲੱਗਦਾ ਮਸ਼ੀਨ ਤੇ, ਇਸ ਕਰਕੇ ਤੇ ਲਾਈਨਾਂ ਹਜੇ ਵੀ ਲੱਗੀਆਂ ਪਈਆਂ, ਕੋਈ ਵੀ ਬੂਥ ਜਿੱਥੇ ਖਾਲੀ ਨਹੀਂ ਹੈਗਾ ਤੇ ਲੋਕਾਂ 'ਚ ਬਹੁਤ ਭਾਰੀ ਉਤਸ਼ਾਹ ਹੈ ਜੀ ਵੋਟਾਂ ਪਾਉਣ ਦਾ।
ਜਿਹੜੀ ਇਹ ਹੈਵੀ ਪੋਲਿੰਗ ਤੁਸੀਂ ਦੇਖ ਰਹੇ ਹੋ ਤੁਹਾਡੇ ਪਿੰਡ 'ਚ, ਇਹ ਕਿਹਦੇ ਪੱਖ 'ਚ ਤੁਹਾਡੇ ਮੁਤਾਬਕ ਇਹ ਤੁਹਾਡੇ ਪੱਖ 'ਚ ਜਾਂਦੀ ਨਜ਼ਰ ਆ ਰਹੀ ਹੈ?
ਸਰਬਜੀਤ ਸਿੰਘ ਖਾਲਸਾ ਦੇ ਪੱਖ 'ਚ ਜਾ ਰਹੀ ਹੈ ਜੀ। ਲੋਕ ਕੁਰਬਾਨੀ ਵਾਲੇ ਬੰਦਿਆਂ ਨੂੰ ਵੋਟ ਪਾਉਣਾ ਚਾਹੁੰਦੇ ਆ। ਲੋਕਾਂ ਦੇ ਅੰਦਰ ਭਾਰੀ ਉਤਸ਼ਾਹ ਹੈ ਵੀ ਅਸੀਂ ਸਰਦਾਰ ਬੇਅੰਤ ਸਿੰਘ ਦੇ ਲੜਕੇ ਸਰਬਜੀਤ ਸਿੰਘ ਮਲੋਆ ਨੂੰ ਵੋਟ ਪਾ ਕੇ, ਇਹ ਉਹਦੇ ਕਾਰਨ ਹੀ ਇਹ ਐਡਾ ਭਾਰੀ ਉਤਸ਼ਾਹ ਹੋਇਆ ਜੀ।
ਤਾਂ ਹੁਣ ਕਿੰਨੇ ਕੁ ਆਸਵੰਦ ਹੋ ਜਿੱਤ ਲਈ?
ਅਸੀਂ ਜਿੱਤ ਲਈ ਪੂਰੇ ਆਸਵੰਦ ਆ ਜੀ। ਇੱਥੋਂ ਜਿਹੜੇ ਹਿਸਾਬ ਨਾਲ ਸਾਨੂੰ ਲੱਗਦਾ, ਅਸੀਂ ਸਾਰਿਆਂ ਪਾਰਟੀਆਂ ਤੋਂ ਵੱਧ ਵੱਡੀ ਲੀਡ ਨਾਲ ਜਿੱਤਾਂਗੇ।
ਜੀ।
ਓਨੀਆਂ ਸਾਰੀਆਂ ਪਾਰਟੀਆਂ ਨੂੰ ਵੋਟ ਪਈ, ਓਨੀ ਦੀਨਾ ਸਾਹਿਬ ਤੋਂ ਇਕੱਲੇ ਸਰਬਜੀਤ ਸਿੰਘ ਮਲੋਆ ਨੂੰ ਵੋਟ ਪਊ।
ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਬਾਈ ਜੀ?
ਅਸੀਂ ਵੀ ਹੱਕ ਹੀ ਇਸ ਪਿੰਡ ਨਾਲ ਹੀ ਅਸੀਂ।
ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਮਾਹੌਲ ਬਾਰੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੀ ਵੋਟ ਬਹੁਤ ਜ਼ਿਆਦਾ ਪੈ ਰਹੀ ਹੈ ਕਿ ਬਹੁਤ ਜ਼ਿਆਦਾ ਜਿਹਦੇ ਪ੍ਰਭਾਵ ਹੈਗਾ ਇਹਨਾਂ ਗੱਲ ਤੇ ਸਵੇਰ ਤੋਂ ਲੈ ਕੇ ਹੁਣ ਤੱਕ ਇਹਦੇ ਪੂਰਾ ਲਾਈਨ ਲੱਗੀ ਪਈ ਹੈ ਜੀ।
ਤੁਹਾਨੂੰ ਜਿੱਤ ਦੀ ਜਿਹੜੀ
ਪੂਰੀ ਪੂਰੀ ਜਿੱਤ ਤੇ ਜਿੱਤਾਂਗੇ ਜੀ, ਪੂਰੀ ਵੋਟ ਤੇ ਜੀ।
ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਝਲਕ ਉਧਰ ਜੂਸ ਦੀ, ਜਿਹੜਾ ਗੰਨੇ ਦਾ ਜੂਸ ਪਿਆਇਆ ਜਾ ਰਿਹਾ ਹੈ, ਉਧਰ ਵੀ ਇੱਕ ਝਲਕ ਮਰਾ ਦਿਓ। ਸੋ ਇਹਨਾਂ ਤਸਵੀਰਾਂ ਦੇ ਨਾਲ ਤੁਹਾਨੂੰ ਛੱਡਦੇ ਆ। ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਓ ਇੱਧਰ ਆ ਜਾ ਤੂੰ, ਰੋਣ ਦੇ ਪਾਗਲਾਂ ਨੂੰ, ਇੱਧਰ ਆ ਜਾ, ਤੇਰੀ ਜ਼ਮੀਨ।